ਸਰਬੱਤ ਖਾਲਸਾ ਇਕੱਤਰ ਹੋ ਰਿਹਾ ਹੈ। ਦਾਸ ਬੇਨਤੀ ਕਰਦਾ ਸਾਰੀ ਸਿੱਖ ਕੌਮ ਨੂੰ ਸਾਰੇ ਇਕੱਤਰ ਹੋ ਕੇ, ਇਕਜੁੱਟ ਹੋ ਕੇ, ਜੋ ਵੀ ਸਰਬੱਤ ਖਾਲਸੇ ਨੇ ਮਤੇ ਪਕਾਣੇ ਜਾਂ ਸੋਗਨ, ਸਾਰੇ ਇਕੱਤਰ ਹੋ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਗੁਰੂਆਂ ਦੀਆਂ ਅਸੀਸਾਂ, ਸਿੰਘਾਂ ਦੀਆਂ ਜੋ ਸ਼ਹਾਦਤਾਂ ਹੋਈਆਂ, ਜੋ ਵੀ ਹੋਰ ਕਲਯੁਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਹੋ ਰਿਹਾ, ਵਿਚਾਰਾਂ ਹੋਣੀਆਂ, ਜੋ ਵੀ ਏਕਤਾ ਦੇ ਝੰਡੇ ਥੱਲੇ ਹੋ ਕੇ ਸਾਰੀ ਸਿੱਖ ਕੌਮ ਨੂੰ ਬੇਨਤੀ ਕੀਤੀ ਜਾਏ, ਵੱਧ ਚੜ੍ਹ ਕੇ ਹੰਗਾਰਾ ਭਰੋ। ਪਿੰਡ ਚੱਬੇ ਦਾਸ ਵੀ ਗੁਰਦੁਆਰਾ ਨਾਨਕਸਰ ਜੱਬੋਵਾਲ ਸਿੱਖ ਪੰਥ ਦੇ ਨਾਲ, ਸਰਬੱਤ ਖਾਲਸੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੀ ਸਿੱਖ ਕੌਮ ਦੇ ਨਾਲ ਸੰਤ ਬਾਬਾ ਗੇਜਾ ਸਿੰਘ ਸਾਰੇ ਨਾਨਕਸਰ ਵਾਲੇ ਸਾਰੇ ਨਾਲ ਸਰਬੱਤ ਖਾਲਸੇ ਦੇ ਨਾਲ ਹੈ। ਜਿਵੇਂ ਵੀ ਲੋੜ ਪਈ ਉਵੇਂ ਹੀ ਨਾਲ ਸਿੱਖ ਕੌਮ ਦੇ ਨਾਲ ਹੰਗਾਰੇ ਨਾਲ ਹੰਗਾਰਾ ਭਰਾਂਗੇ। ਚੜ੍ਹਦੀ ਕਲਾ ਦੇ ਵਿੱਚ ਸਿੱਖ ਕੌਮ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।